ਫਿਰ ਮਤਲਬ ਕੋਈ ਸੱਚਾ ਸੱਚਾ ਹੋਵੇ ਝੂਠਾ ਹੋਵੇ ਤੂੰ ਕਿਸੇ ਦੀ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ ਫਿਰ ਹੁਣ ਤੂੰ ਵੀ ਹੁਣ ਤੇਰੇ ਤੇ ਪਰਚੇ ਹੋਏ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ ਮੈਂ ਨਾ ਕਰਵਾਉਂਗਾ ਕਰਵਾਲਾ ਮੈਂ ਤਾਂ ਜਾ ਮੈਂ ਤਾਂ ਕਰਵਾਉਂਗਾ ਉਹ ਪਰਚੇ ਪੁੱਚੇ ਮੇਰੇ ਵਾਲਾ ਕਰਵਾਲਾ ਕਰਵਾਲਾ ਗੱਲ ਸੁਣ ਤੂੰ ਤਰਕ ਨਾਲ ਗੱਲ ਕਰ ਤੂੰ ਤਰਕ ਨਾਲ ਗੱਲ ਕਦੇ ਨਹੀਂ ਕਰਦਾ ਤਰਕ ਨਾਲ ਗੱਲ ਕਰ ਹਾਂਜੀ ਹੈਲੋ ਹਾਂਜੀ ਭਾਨਾ ਗੱਲ ਕਰਦਾ ਹਾਂ ਹਾਂਜੀ ਭਾਨੇ ਨਾਲ ਗੱਲ ਕਰਾ ਲਓ ਭਾਨੇ ਬੋਲਦਾ ਬਾਈ ਬੋਲੋ ਕੌਣ ਬੋਲਦਾ ਭਾਨੇ ਫੋਨ ਨਾ ਘੱਟੀ ਹੂੰ ਠੀਕ ਹੈ ਮੈਂ ਸਕਾਈਬਰ ਤੋਂ ਗੱਲ ਕਰਦਾ ਹਾਂ ਠੀਕ ਹੈ ਹਾਂ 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 ਕੋਈ ਨਹੀਂ ਐ ਕਰ ਰਿਕਾਰਡਿੰਗ ਲਾ ਲਿਆ ਮੈਂ ਵੀ ਰਿਕਾਰਡਿੰਗ ਲਾਈ ਵੀ ਹਾਂ ਨਾ ਹਾਂ ਪਰ ਰਿਕਾਰਡਿੰਗ ਲਾ ਲਈ ਹੈ ਨਾ ਹਾਂ ਹਾਂ ਸੋ ਪਤਾ ਕਿ ਆ ਦੇਖ ਆਪਾਂ ਮर्याਦਾ ਚ ਰਹਿ ਕੇ ਗੱਲ ਕਰਨੀ ਹੈ ਗੱਲ ਪੂਰੀ ਹੋਣੀ ਚਾਹੀਦੀ ਹੈ ਕੱਟੀ ਨਾ ਫੋਨ ਹੂੰ ਠੀਕ ਹੈ ਹੂੰ ਤੂੰ ਅੱਜ ਫੋਨ ਕਰਕੇ ਸਾਡੇ ਸਟਾਫ ਨੂੰ ਕਿਹਾ ਵੀ ਤੁਸੀਂ ਠੱਗੀ ਮਾਰੀ ਹੈ ਤੇ ਲਾਈਵ ਹੋ ਕੇ ਵੀ ਤੂੰ ਕਿਹਾ ਵੀ ਸਾਡੇ ਨਾਲ ਇਹਨਾਂ ਬੰਦਿਆਂ ਨਾਲ ਠੱਗੀ ਮਾਰ ਲਈ ਇਹਨਾਂ ਦੇ ਪੈਸੇ ਵਾਪਸ ਕਰ ਦਿਓ ਇਹ ਐਡਿਟ ਕਰੀ ਵੀ ਕਾਗਜ਼ ਐਡਿਟ ਕਰੇ ਹੋਏ ਆ ਇਹੀ ਕਹਿਆ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਉਹ ਐਡਿਟ ਹੋਏ ਹੋਏ ਕਾਗਜ਼ ਜਾਂ ਤੇ ਸਾਡਾ ਪੱਖ ਸੁਣਿਆ ਨਹੀਂ ਉਹ ਕਹਿੰਨੇ ਕਿਹਾ ਉਹਨਾਂ ਨੇ ਉਹਨਾਂ ਨੇ ਵੀਡੀਓ 'ਚ ਕਿਹਾ ਮੈਂ ਥੋੜੂ ਕਿਹਾ ਉਹਨਾਂ ਨੇ ਕਿਹਾ ਨਹੀਂ ਤੂੰ ਇੱਕ ਪੱਖ ਸੁਣ ਕੇ ਸਾਡੀ ਏਡੀ ਵੱਡੀ ਸਾਡੇ ਕੋਲ ਅੱਠ ਮੇਰੀ ਮੇਰੀ ਗੱਲ ਤਾਂ ਸੁਣਾ ਕੋਈ ਕਚਹਿਰੀ ਲੱਗਦੀ ਹੈ ਮੇਰੇ ਘਰੇ ਲੋਕ ਆਏ ਨੇਗੇ ਉਹ ਕਚਹਿਰੀ ਲੱਗਦੀ ਹੈ ਫਿਰ ਫਿਰ ਤਾਂ ਕੋਈ ਵੀ ਕਿਸੇ ਨੂੰ ਵੀ ਕਿਸੇ ਨੂੰ ਵੀ ਉਹ ਕਰ ਦੂਗਾ ਦੂਆ ਪੱਖ ਨਹੀਂ ਸੁਣਨਾ ਹੁੰਦਾ ਤੇ ਦੂਆ ਪੱਖ ਯਾਰ ਮੂਰੇ ਉਹਨਾਂ ਪੱਖ ਉਹਨਾਂ ਕੋਲੇ ਰੱਖ ਦੇ ਤੂੰ ਆਵਲਾ ਰੱਖ ਦੇ ਪੱਖ ਉਹ ਤੇ ਵੀਡੀਓ ਚ ਪੂਰਾ ਰੱਖ ਦੇ ਪਰ ਤੋਂ ਲਾਈਵ ਰੱਖ ਦੇ ਸਾਡਾ ਆ ਪੱਖਾ ਭਾਈ ਅੱਛਾ ਅੱਛਾ ਹਾਂ ਫਿਰ ਮਤਲਬ ਕੋਈ ਸੱਚਾ ਹੋਵੇ ਝੂਠਾ ਹੋਵੇ ਤੂੰ ਕਿਸੇ ਦੀ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ ਵੀ ਕੰਪਨੀ ਨੂੰ ਕਿਉਂ ਬੰਦਿਆਂ ਨੇ ਕਿਹਾ ਮੈਂ ਦੂਰ ਕਿਹਾ ਉਹਨਾਂ ਨੇ ਕਿਹਾ ਕੰਪਨੀ ਉਹਨਾਂ ਦੇ ਬੰਦਿਆਂ ਨੇ ਵੀ ਉਹ ਸਾਹਮਣੇ ਕਿਹਾ ਬੰਦਿਆਂ ਨੇ ਉਹ ਕਹਿੰਦੇ ਸਾਡਾ ਨਾ ਕੰਮ ਹੋ ਗਿਆ ਨਹੀਂ ਬੋਲੀਏ ਬੋਲ ਤਾਂ ਤੂੰ ਰਹਿਣਾ ਤੂੰ ਕਹਿੰਨ ਪੰਜਾਬ ਖਾਲੀ ਕਰਤਾ ਇਹਨਾਂ ਨੇ ਠੱਗਾਂ ਨੇ ਇਹਨਾਂ ਨੇ ਆ ਕਰ ਲਿਆ ਉਹ ਕਰ ਲਿਆ ਨਾਲਕ ਉਹਨੇ ਦੱਸਿਆ ਇਤੋਂ ਤੱਕ ਟੋਕੜ 1000 ਬੰਦਾ ਸੀ ਕੱਜ ਨਹੀਂ 1000 ਬੰਦ ਉਹ ਮੇਰੀ ਗੱਲ ਸੁਣ 1000 ਬੰਦਾ ਹੋਵੇ ਚੱਲ ਸਾਡੇ ਕੋਲ 10000 ਬੰਦਾ ਹੋਊਗਾ ਬੰਦਿਆਂ ਦੀ ਗੱਲ ਨਹੀਂ ਹੈਗੀ ਮੇਰੀ ਗੱਲ ਸੁਣ ਤੈਂ ਉਹਨਾਂ ਦੀ ਤੈਂ ਉਹਨਾਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਅਸੀਂ ਐਡਿਟ ਕਰੀਏ ਠੱਗੀ ਮਾਰੀਏ ਕੋਈ ਕੁਝ ਕੀਤਾ ਵਾ ਉਹ ਕਰਨ ਦਿਖਾ ਰਹੇ ਨੇ ਉਹ ਵਿੱਚ ਦਿਖਾ ਰਹੇ ਨੇ ਕਾਗਜ਼ ਉਹ ਨਹੀਂ ਫਰਦਾ ਫਿਰ ਤੇਰੇ ਤੇਰੇ ਕੋਲ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਤੇਰੇ ਕੋਲ ਕਿਹੜਾ ਜਿਹੜੇ ਬੰਦਿਆਂ ਨੇ ਉਹਨਾਂ ਕੋਲੇ ਪ੍ਰੂਫ ਹੈ ਮੇਰੇ ਕੋਲੇ ਕੀ ਪ੍ਰੂਫ ਹੈ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਵੀ ਤੂੰ ਦੱਸ ਸਕਿਆ ਵੀ ਉਹ ਸੱਚ ਬੋ ਹਜ਼ਾਰਾਂ ਪੰਜਾਬ ਨੂੰ ਬਰਬਾਦ ਕਰਕੇ ਛੁੱਟਦਾ ਸਾਰਾ ਕੁਝ ਮੇਰੇ ਕੋਲ ਤਾਂ ਇਹ ਪ੍ਰੂਫ ਹੈ ਮੇਰੇ ਕੋਲ ਤਾਂ ਇਹ ਪ੍ਰੂਫ ਆ ਕਿ ਕੋਈ ਪੰਜਾਬ ਦੇ ਵਿੱਚ ਰਹੇ ਉਹਨੂੰ ਤਿਆਨੇ 300 ਕਾਲਜ ਮੰਦ ਹੋ ਗਿਆ ਚਾਰ ਯੂਨੀਵਰਸਿਟੀ ਘਾਟੇ ਪਰੇਵਰਦਨ ਮੇਰੇ ਕੋਲ ਤਾਂ ਇਹ ਪ੍ਰੂਫ ਹੈ 300 ਕਾਲ ਪ੍ਰੂਫ ਹੈ ਮੇਰੇ ਕੋਲ ਤਾਂ ਮੈਂ ਤੈਨੂੰ ਗੱਲ ਸੁਣ ਗੱਲ ਸੁਣ ਗੱਲ ਸੁਣ ਗੱਲ ਸੁਣ ਮਰਜ਼ਾਦਾ ਜੀ ਰਹੀ ਗੱਲ ਕਰਦਾ ਸੁਣ ਮੇਰੀ ਗੱਲ ਉਹ ਗੱਲ ਸੁਣ ਗੱਲ ਸੁਣ ਮੇਰੀ ਬੜਾ ਵੱਡਾ ਤਾਮਜਾਮ ਐਡ ਤੇ ਲਾ ਰਿਹਾ ਆਪਾਂ ਐਡਾ ਫੜਾ ਪ੍ਰੋਮੋਸ਼ਨਾਂ ਤੇ ਲਾ ਰਿਹਾ ਇਹ ਪੈਸਾ 10000 ਰੁਪਏ 20000 ਰੁਪਏ ਵਾਲਾ ਕੰਮ ਅਸੀਂ ਕਰਦੇ ਆ ਲਾਉਣੇ ਆ 20-20 ਲੱਖ ਦੇ ਫਾਈਲਾਂ ਉਹ ਯਾਰ ਚਾਹੇ ਚਾਹੇ ਅਸੀਂ ਚਾਹੇ ਅਸੀਂ 40 ਲੱਖ ਲਈਏ ਅਸੀਂ ਆਪਣੇ ਤਜਰਬੇ ਦਾ ਲੈਣੇ ਆ ਯਾਰ ਮੇਰੇ ਕਹਿੰਦੇ ਮੈਨੂੰ ਕੋਈ ਚੱਕਰ ਨਹੀਂ ਤੇਰੀ ਗੱਲ ਸੁਣ ਤੂੰ ਉਹ ਡਾਕਟਰ ਨੂੰ ਕਹਿਣ ਲੱਗ ਜਾ ਵੀ ਵੀ ਡਾਕਟਰ 50 ਰ ਉਹ ਇੱਕ ਤੇਰਾ ਉਹ ਇੱਕ ਤੇਰੇ ਤੇ ਜਿਹੜਾ ਚੈਨੀ ਮੇਰੀ ਗੱਲ ਸੁਣਾ ਉਹ ਤੋਂ ਵੱਧ ਕਾਲ ਜਾਂਦਾ ਉਹ ਮੇਰੀ ਗੱਲ ਸੁਣਾ ਮੇਰੀ ਗੱਲ ਸੁਣਾ ਚੈਨ ਫਿਰ ਹੁਣ ਤੂੰ ਵੀ ਹੁਣ ਤੇਰੇ ਤੇ ਪਰਚੇ ਹੋਈ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ ਤਾ ਤੂੰ ਕਰਵਾ ਲਾ ਮੈਂ ਤਾਂ ਕਰਵਾਉਂਗਾ ਕਰਵਾ ਲਾ ਮੈਂ ਤਾਂ ਮੈਂ ਤਾਂ ਕਰਵਾਉਂਗਾ ਉਹ ਪਰਚੇ ਪੁੱਚੇ ਮੇਰੇ ਵਾਲਾ ਪਰ ਕਰਵਾ ਲਾ ਕਰਵਾ ਲਾ ਗੱਲ ਸੁਣਾ ਤੂੰ ਹੁਣ ਵਕੀਲਾਂ ਨੂੰ ਵੀ ਕਹਿ ਦੇ ਵੀ ਤੂੰ ਤਾਂ 20 ਵਕੀਲ 5000 ਲੰਦਾ ਤੂੰ 50 ਕਾ ਦਾ ਲੰਨਾ ਫਿਰ ਡਾਕਟਰਾਂ ਨੂੰ ਕਹਿ ਲਈ ਵੀ 20 20 ਡਾਕਟਰ 50 ਰੁਪਏ ਚ ਦਵਾਈ ਦਿੰਦਾ ਇੱਕ 5000 ਚ ਦਿੰਦਾ ਕਿਉਂ ਦਿੰਦਾ ਬਈ ਸਾਡੇ ਕੋਲ ਲੈਣ ਕੇ ਆਉਨੇ ਫਿਰ ਇਹ ਬੰਦਿਆਂ ਨੇ ਮੂਹਰੋਂ ਪੱਖ ਰੱਖਿਆ ਬੰਦਿਆਂ ਨੇ ਮੂਹਰੋਂ ਗੱਲ ਕਹੀ ਆ ਕਿ ਨੇ ਐ ਕਰਕੇ ਐ ਗੱਲ ਆ ਫਿਰ ਪੱਖ ਤੂੰ ਸਾਡੇ ਨਾਲ ਵੀ ਗੱਲ ਕਰਦਾ ਨਾ ਸਾਡੇ ਨਾਲ ਗੱਲ ਕਰਕੇ ਸਾਡਾ ਪੱਖ ਸੁਣਦਾ ਵਿੱਚ ਰੱਖਦਾ ਵੀਡੀਓ ਦੇ ਵਿੱਚ ਰੱਖਦਾ ਉਹਨੇ ਪੱਖ ਬੁੱਲੇ ਫਿਰ ਕਰਾ ਦੋ ਤਾਂ ਇੱਕ ਇੱਕ ਤੁਸੀਂ ਉਹਦਾ ਪਾਸਪੋਰਟ ਰੱਖੀ ਫਟੋ ਕਿੱਡੀ ਕਵੱਡੀ ਨਾ ਨਾ ਉਹ ਤੂੰ ਸਾਡਾ ਮੇਰੀ ਗੱਲ ਸੁਣ ਉਹਨੇ ਵੀਜ਼ਾ ਲਿਆ ਹੋਇਆ ਐਗਰੀਮੈਂਟ ਸਾਈਨ ਕਰਕੇ ਪਾਸਪੋਰਟ ਕੋਈ ਨਹੀਂ ਰੱਖਿਆ ਹੋਇਆ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ ਗੱਲ ਸੁਣ ਮੇਰੀ ਫੂਡ ਦਾ ਕਿੱਡੀ ਕਬੱਡੀ ਗੱਲ ਐਨਾ ਵੱਡਾ ਤੁਸੀਂ ਕੰਮ ਕਰ ਰਹੇ ਹੋ ਆਕ ਦੀ ਕਿਉਂ ਜ਼ਿੰਦਗੀ ਬਰਬਾਦ ਕਰੀ ਜੰਦੇ ਹੋ ਅੱਛਾ ਜ਼ਿੰਦਗੀ ਦੀ ਫਾਰਜ ਕਰੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੈ ਉਹ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੈ ਇੱਕ ਵਾਰ ਸਹੀ ਕੰਮ ਨਹੀਂ ਕਰਦਾ ਕੰਮ ਸਹੀ ਕਰ ਤੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੈ ਉਹ ਤਾਂ ਕੋਈ ਰੁਪਈਆ ਉਹ ਤਾਂ ਕੋਈ ਰੁਪਈਆ ਲੈ ਤੈ ਸਾਨੂੰ ਠੱਗ ਗਿਆ ਤੈ ਸਾਨੂੰ ਠੱਗ ਗਿਆ ਤਿੱਕਰ ਪਹੁੰਚ ਗਏ ਉਹ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਅਸੀਂ 15000 ਬੱਚਿਆਂ ਦੀ ਜ਼ਿੰਦਗੀ ਬਣਾਤੀ 15000 ਬੱਚਾ ਬਾਹਰ ਭੇਜਤਾ ਇਹ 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 ਬੰਦੇ ਨੂੰ ਇੱਕ ਦੀ ਦਾ ਨਾਂ ਰੋਲਾ ਇੱਕ ਦੀ ਦਾ ਨਾਂ ਰੋਲਾ ਉਹ ਇਹ ਤੋਂ ਅਸੀਂ ਰੁਪਈਆ ਕਿੱਥੇ ਲਿਆ ਵਾ ਤਾਂ ਦਿਖਾ ਦੇ ਸਾਨੂੰ ਯਾਰ ਉਹ ਕਹਿੰਦਾ ਤੂੰ ਮੇਰੇ ਸਾਹਮਣੇ ਸਾਰੇ ਗੱਲਾਂ ਰੱਖ ਗਿਆ ਮੈਂ ਲਾਲੂ ਮੰਗੂ ਨੂੰ ਕੱਥੇ ਬੁਲਾਵਾਂ ਤੂੰ ਰੁਪਈਆ ਰੁਪਈਆ ਤਾਂ ਤੂੰ ਇਹ ਤੇ ਤੂੰ ਇਹਨੂੰ ਪੁੱਛ ਸਾਨੂੰ ਰੁਪਈਆ ਕਿੱਥੇ ਦੇ ਆ ਵੀਜਾ ਲੋ ਆਏ ਬਸੀ ਪੈਸੇ ਨਾ ਲਈਏ ਨਿਆਣਾ ਨੂੰ ਜ਼ਾਹਿਰ ਦੇ ਦੀ ਆਪਣੇ ਨੂੰ ਕਿਹੜੂ ਰਹਾ ਕਿਹੜੂ ਯਾਰ ਤੇ ਉਹ ਬੰਦੇ ਨੇ ਆਪਦੇ ਮੇਰੇ ਕੋਲੇ ਗੱਲ ਰੱਖੀ ਨਾ ਅਸੀਂ ਗੱਲ ਰੱਖੀ ਤਾਂ ਪ੍ਰੂਫ ਵੀ ਕੁਝ ਹੁੰਦਾ ਜੇ ਨਹੀਂ ਗੱਲ ਸਮਝ ਆਉਂਦੀ ਪ੍ਰੂਫ ਵੀ ਕੋਈ ਹੁੰਦਾ ਉਹ ਤਾਂ ਪ੍ਰੂਫ ਤਾਂ ਮੰਗਾਉਂਦਾ ਕੋਈ ਸਾਡਾ ਵੀ ਪੱਖ ਸੁਣਦਾ ਥਾਣੇ 'ਚ ਫੋਨ ਥਾਣੇ 'ਚ ਤੂੰ ਫੋਨ ਕਰਿਆ ਥਾਣੇ ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਐ ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ ਉੱਥੇ ਕਦੇ ਨਹੀਂ ਆਉਂਦੇ ਉਹ ਓ ਯਾਰ ਮੈਂ ਯਾਰ ਸਾਰਾ ਹੀ ਜਾਣਦਾ ਤੇਰਾ ਨਾਮ ਕੀ ਆ ਦੱਸ ਪਹਿਲਾਂ ਨਾ ਮੈਨੂੰ ਉਹ ਤੈਨੂੰ ਨਾਂ ਤੋਂ ਕੀ ਲੈਣਾ ਸਕਾਈਵਰਡ ਗੱਲ ਕਰਦਾ ਮੈਂ ਗੁਰਿੰਦਰ ਗੱਲ ਕਰਦਾ ਦੱਸ ਸਕਾਈਵਰਡ ਗੱਲ ਕਰਦਾ ਫਿਰ ਕਰਦੇ ਉਹਦਾ ਮਸਲਾ ਹੱਲ ਕਰਦੇ ਮੇਰੇ ਨਾਲ ਤੇਰੇ ਨਾਲ ਮਸਲੇ ਦਾ ਤੂੰ ਕੌਣ ਹੁੰਦਾ ਤੂੰ ਤੂੰ ਕਿਹੜੀ ਅਥਾਰਟੀ ਆ ਮੈਨੂੰ ਐਂ ਤੇ ਦੱਸ ਦੇ ਤੂੰ ਜੱਜ ਐ ਵਕੀਲ ਐ ਡੀਐਸਪੀ ਐ ਜੇ ਤੂੰ ਅਥਾਰਟੀ ਦੀ ਗੱਲ ਕਰਦਾ ਹਾਂ ਮੈਂ ਅਥਾਰਟੀ ਹੈਗਾ ਪਹਿਲਾਂ ਪਹਿਲਾਂ ਮੈਨੂੰ ਆ ਆ ਵੀ ਕਰੀ ਸੀ ਸਰਕਾਰਾਂ ਨੇ ਕਰੀ ਵੀ ਤੂੰ ਕੌਣ ਅਥਾਰਟੀ ਆ ਪਾਨੇ ਬੱਚੇ ਐਵੇਂ ਨਹੀਂ 2.5 ਲੱਖ ਦਾ ਕੱਟ ਹੋ ਗਿਆ ਪਾਨੇ ਪਾਨੇ ਤੇਰੀਆਂ ਲੱਤਾਂ ਨੇ ਭਾਰ ਨਹੀਂ ਚੱਲਣਾ ਤੂੰ ਬਕਵਾਸ ਨ ਮਰਵਾਉਣਾ ਮਰਵਾ ਦੇ ਤੂੰ ਮਰਵਾਉਣਾ ਗੋਲੀ ਮਰਵਾ ਦੇ ਮੈਂ ਤੂੰ ਤੇਰੀਆਂ ਲੱਤਾਂ ਭਾਰ ਤੂੰ ਕਾਉਂਟ ਚਾਹੀ ਤੇਰੀਆਂ ਲੱਤਾਂ ਨਾ ਭਾਰਨੀ ਚੱਲਣਾ ਹੁਣ ਮੈਂ ਤਾਂ ਕਫਨ ਬਨ ਕੇ ਚੱਲਦਾ ਬਾਈ ਤੂੰ ਮਰਵਾਉਣਾ ਮਰਵਾ ਦੇ ਕਫਨ ਬਨ ਕੇ ਚੱਲਦਾ ਤੇਰੇ ਤੇਰੇ ਵਰਗੇ ਤੇਰੇ ਵਰਗੇ ਲੋਕਾਂ ਕਰਕੇ ਉਹਦੇ ਕੋਈ ਵਪਾਰ ਨਹੀਂ ਕਰਨਾ ਚਾਹੁੰਦਾ ਲੱਤਾਂ ਨੇ ਭਾਰਨ ਦਾ ਦੋ ਕੰਮ ਕਰ ਸਕਦਾ ਤੂੰ ਮਰਵਾ ਸਕਦਾ ਜਾਂ ਪਰਚਾ ਦਰਜ ਕਰਾ ਸਕਦਾ ਦੋਨੇ ਕੰਮ ਕਰਾ ਲੈ ਮੈਂ ਕਾਨੂੰ ਮਰਵਾਉਣਾ ਫਿਰ ਮਰਵਾ ਦੇ ਫਿਰ ਪਰਚਾ ਦਰਜ ਕਰਾ ਲੈ ਹੋਰ ਕੀ ਕਰਦਾ ਗੱਲ ਕੇ ਮਸਲਾ ਹੱਲ ਕਰ ਮਰਵਾਉਣਾ ਮਰਵਾ ਦੇ ਤੂੰ ਤੂੰ ਇਹੀ ਕਿਹੜਾ ਲੱਤਾਂ ਨੇ ਭਾਰਨੀ ਚੱਲਣਾ ਲੱਤਾਂ ਨੇ ਭਾਰਨਾ ਆਹ ਜਨਾਨੀਆਂ ਵਾਂਗੂ ਜਨਾਨੀਆਂ ਵਾਂਗੂ ਤੈਨੂੰ ਐ ਬਕਵਾਸ ਮਾਰਨੀ ਆਉਂਦੀ ਆ ਬਸ ਐ ਚੱਕ ਸਿੱਟਣੀ ਆਉਂਦੀ ਤੈਨੂੰ ਤੈਨੂੰ ਮਾਰਨੀ ਆਉਂਦੀ ਯਾਰ ਤੈਨੂੰ ਤੈਨੂੰ ਕੀ ਜਰਰੀਆ ਚਰੋ ਇਹ ਲਾਇਆ ਤੈਨੂੰ ਚੱਕ ਸਿੱਟਣੀ ਆਉਂਦੀ ਬਸ ਤੂੰ ਤਰਕ ਨਾਲ ਗੱਲ ਕਰ ਤੂੰ ਤਰਕ ਨਾਲ ਗੱਲ ਕਰਦੇ ਨਹੀਂ ਕਰਦਾ ਤਰਕ ਨਾਲ ਗੱਲ ਕਰ ਉਹ ਤੂੰ ਤਰਕ ਨਾਲ ਗੱਲ ਕਰ ਤਰਕ ਨਾਲ ਕੁੱਤਾ ਕਰ ਕਿ ਨਹੀਂ ਗੱਲ ਕਰਨਾ ਯਾਰ ਮੈਂ ਕਿਹਨ ਇੱਕ ਬੰਦਾ ਜਵਾਕ ਦਾ ਕੰਮ ਕਰਦੇ ਮੇਰੇ ਨਾਲ ਤੇਰਾ ਕੀ ਰੋਲਾ ਤੂੰ ਦਾ ਕਰਦੇ ਫੇਰ ਤੂੰ ਕੋਰਟ ਦੇ ਬਾਹਰ ਬੈਠੇ ਕਰ ਤੂੰ ਉਥੇ ਲੋਕ 5-5 ਸਾਲਾਂ ਦੇ ਉਥੇ ਉਹ ਕਰਦੇ ਸਾਰਿਆਂ ਨੇ ਕੋਰਟ ਘੜ ਮੂਹ ਦੇ ਬਾਹਰ ਬਾਹਰ ਬੈਠਾਂ ਦੀ ਲੋੜ ਥਾਣੇ ਦੇ ਥਾਣੇ ਕੋਲ ਬੈਠੇ ਗਏ ਉਥੇ ਮੇਜ਼ ਲਾ ਕੇ ਆਪਣਾ ਹਾਂ ਬਹਿ ਜਾ ਕਰਾਂ ਕੋਈ ਨਾ ਉਹ ਵੀ ਟਾਈਮ ਆਜੂਗਾ ਆਜੂਗਾ ਟਾਈਮ ਤੇਰਾ ਹਾਂ ਆਜੂਗਾ ਉਹ ਵੀ ਟਾਈਮ ਆਜੂਗਾ ਹਾਂ ਹਾਂ ਆ ਜਾ ਆਇਆ ਪਿਆ ਬਸ ਆਹ ਕੋਈ ਨਾ ਕੋਈ ਨਾ ਤੂੰ ਮਰਵਾਉਣਾ ਆ ਆ ਨੂੰ ਆ ਆ ਦੇਖ ਲੈ ਸਾਹਮਣੇ ਖੜਾ ਇਹ ਬੰਦਾ ਉਹ ਤੇਰੇ ਵਰਗੇ ਉਹ ਤੇਰੇ ਤੇਰੇ ਉਹ ਤੇਰੇ ਵਰਗੇ ਉਹ ਮੇਰੀ ਗੱਲ ਸੁਣ ਓਏ ਆਪ ਗੱਲ ਕਹਿਣਾ ਬੰਦਾ ਨੰਗ ਬੰਦਾ ਉਹ ਗੱਲ ਸੁਣ ਓਏ ਚਾਰ ਕਿਲਾ ਦਾ ਮਾਲਕ ਹੈ ਤੁਸੀਂ ਅਮੀਰ ਬੰਦੇ ਤੁਸੀਂ ਤੁਸੀਂ 1500 ਕਰੋੜ ਰੁਪਏ ਹੈਗੇ ਆ ਉਹ 1500 ਕਰੋੜ ਨਹੀਂ ਉਹ ਥੋੜਾ ਕਹਿ ਗਿਆ ਤੂੰ ਥੋੜਾ ਕਹਿ ਗਿਆ ਥੋੜਾ ਮੀਰਾਣਾ ਤੇਰੇ ਬਹੁਤ ਲੰਕ ਨੇ ਥੋੜਾ ਕਹਿ ਗਿਆ ਤੂੰ ਤਾਂ ਉਹ 1500 ਕਰੋੜ ਨਹੀਂ ਘੱਟ ਕਹਿ ਗਿਆ ਤੂੰ ਮम्मा ਸਾਡੀ ਬੇਇੱਜ਼ਤੀ ਕਰੀ ਜਾਂਦਾ 1500 ਕਰੋੜ ਦੇ ਕਿ ਘੱਟ ਕਰੀ ਜਾਂਦਾ ਮੈਂ ਕਹਿੰਦਾ ਤੂੰ 102000 ਕਰੋੜ ਦਾ ਮਾਲ ਬੋਲ ਹੋਰ ਹੋਰ ਥੋੜਾ ਜਿਹਾ ਹੋਰ ਵੱਧ ਕਹਿ ਮੈਂ ਤਾਂ ਮਤਾਬ ਕਹਿਣਾ ਮੈਂ ਤਾਂ ਵੀ ਮੈਂ ਤਾਂ ਸਾਫ਼ ਗੱਲ ਕਹਿਣਾ ਮੈਂ ਤਾਂ ਨੰਗਾ ਜਮਨ ਮੈਨੂੰ ਐਂ ਦੱਸ ਅਸੀਂ ਠੱਗੀਆਂ ਮਾਰੀਆਂ ਕਿਸੇ ਨੂੰ ਠੱਗ ਲਿਆ ਠੱਗੀਆਂ ਮਾਰੋ ਜਵਾਕ ਕਹੀ ਜਾਂਦਾ ਮੁਰੋ ਪਰਿਵਾਰ ਕਹੀ ਜਾਂਦਾ ਮੁਰੋ ਉਹ ਕਿਸੇ ਦੇ ਕਹਿਣ ਨਾਲੋਂ ਐਂ ਤਾਂ ਮੈਂ ਕਹਿ ਦਿੰਦਾ ਵੀ ਤੈ ਮੇਰੇ ਨਾਲ ਠੱਗੀ ਮਾਰ ਲਈ ਫਿਰ ਸੱਚ ਹੋ ਗਿਆ ਕਾ ਮੈਂ ਤਾਂ ਅਸ ਮੇਰਾ ਸਬੂਤ ਕਰੋ ਮੈਂ ਤਾਂ ਤੇਰੇ ਸਬੂਤ ਤੇ ਸਾਹਮਣੇ ਲੈ ਆਉਣਾ ਉਹਨਾਂ ਨੂੰ ਕਹਿ ਸਬੂਤ ਦੇ ਸਬੂਤ ਕਿੱਥੇ ਉਹਨਾਂ ਕੋਲ ਨਾ ਸਬੂਤ ਤਾਂ ਦਿਖਾ ਦੇ ਸਾਹਮਣੇ ਰੱਖੀ ਜਾਂਦੇ ਸਬੂਤ ਉਹ ਰੱਖੀ ਜਾਂਦੇ ਅਨਪੜਾ ਪੜਤਾ ਲੈ ਉਹਦੇ ਉੱਪਰ ਲਿਖਿਆ ਹੋ ਬਕਿਆ ਇਹ ਕੀ ਲਿਖਿਆ ਪਿਆ ਸਾਰੀ ਲਾਈਵ ਤਾਂ ਆਪਣਾ ਸਟਾਈਡ ਬਾਰਡ ਦਾ ਕਹਿੰਦਾ ਕਿ ਹੁਣ ਨਹੀਂ ਹਟਦਾ ਮੈਨੂੰ ਧਮਕੀਆਂ ਦਾ ਲਾ ਲੈ ਕਰ ਲੈ ਚਲ ਕਰ ਲੈ ਕਰ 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 ਤੂੰ ਜੋ ਕਰਨਾ ਤੂੰ ਕਰਨਾ ਕਰ ਲੂਗਾ じゃ ਆਹ ਹਾਂ ਬੋਲ ਹੁਣ ਬੋਲ ਲਾ ਲੈ ਹੁਣ ਬੋਲ ਤੂੰ ਸਾਡੇ ਖਿਲਾਫ ਅੱਜ ਵੀ ਤੂੰ ਸਾਡੇ ਖਿਲਾਫ ਵੀਡੀਓ ਪਾਈ ਗੱਲ ਸੁਣ ਉਹ ਮੇਰੀ ਗੱਲ ਸੁਣਾ ਤੂੰ ਕਹਿੰਦਾ ਲੱਤਾ ਭਰ ਜਾ ਤੇ ਬੋਲ ਤੂੰ ਕੀ ਕਰਵਾਉਣਾ ਹੁਣ ਦੱਸ ਬੋਲ ਕੀ ਕਰਨਾ ਮੈਂ ਕੋਰਟ 'ਚ ਜਾਊਂਗਾ ਤੇਰੇ ਖਿਲਾਫ ਜਾ ਬਗਦਾ ਕੋਰਟ 'ਚ ਤੂੰ ਮਰਵਾਉਣਾ ਵੀ ਤੂੰ ਕਹਿੰਦਾ ਲੱਤਾ ਭਰ ਜਾਨਾ ਇੱਕ ਦੋ ਵੀ ਕਰਿਆ ਸੀ ਉਹ ਵੀ ਕਰਿਆ ਸੀ ਨਾ ਲੱਤਾ ਭਰ ਨਾ ਚਲਦੇ ਆ ਓਏ ਤੇਰੇ ਵਰਗੇ ਨੇ ਕੋਰਟ 'ਚ ਚਲਦੀਆਂ ਨਹੀਂ ਹੁੰਦੀਆਂ ਫੇਰ ਫੇਰ ਤੁਸੀਂ ਕਹਿੰਦੇ ਸਰਕਾਰਾਂ ਧੱਕਾ ਕਰਦੀਆਂ ਜੇਲ੍ਹ ਤਾਂ ਮੈਂ ਜੇਲ੍ਹ ਤਾਂ ਮੈਂ ਦੋ ਵਾਰ ਹੀ ਕੱਟਿਆ ਆ ਇਹ ਤੋਂ ਪਹਿਲਾਂ ਕੱਟਿਆ ਆ ਉਦਾਂ ਜ਼ਿੰਦਗੀ ਤੈਹ ਜ਼ਿੰਦਗੀ ਜੇਲ੍ਹ 'ਚ ਕੱਟਣੀ ਆ ਹਾਂ ਮੈਂ ਕਿਹਾ ਹੋਰ ਕਟਾਲਾ ਯਾਰ ਤੂੰ ਕਟਾਊਂਗਾ ਕਟਾਲਾ ਕੋਈ ਨਾ ਚੰਦਾ ਤੂੰ ਕਟ ਆ ਯੂ ਮਰੀ ਦਾ ਪੰਗੜਾ ਵਾਲੀ ਗੱਲ ਕਰਨੇ ਤੂੰ ਬੰਦੇਆਂ ਵਾਲੇ ਬੰਦੇ ਮੂੰਹ ਗੱਲ ਕਰਦੇ ਬੰਦੇਆਂ ਵਾਂਗੂੰ ਹੀ ਕਰ ਰਹੇ ਆ ਤੈਨੂੰ ਕਿਆ ਪੁੱਛ ਰਿਆ ਮੈਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਤੂੰ ਫੱਗ ਠੱਗ ਕਰੀ ਜਾਂਦਾ ਤੇਰੇ ਕੋਲ ਕਿਆ ਪ੍ਰੂਫ ਹੈ ਬੰਦੇ ਨੇ ਮੈਂ ਗੋਲ ਹੁਣ ਬੁਲਾ ਲੂੰਗਾ ਉਹਨਾਂ ਨੂੰ ਬੁਲਾਓ ਕੱਲ ਨੂੰ ਗੋਲ ਕੱਲ ਨੂੰ ਬੁਲਾਉਣਾ ਬੋਲ ਬੰਦਿਆਂ ਨੂੰ ਗੋਲ ਕੱਲ ਨੂੰ ਥਾਣੇ ਥਾਣੇ ਚ ਲੈ ਕੇ ਆ ਜਾ ਬੋਲ ਕਿਹੜੇ ਚ ਆਉਣਾ ਮਗਾ ਮੈਂ ਤਾਂ ਜਿਹੜੇ ਮਰਜੀ ਥਾਂ ਕੋਈ ਇੱਥੇ ਆ ਇੱਧਰ ਮੇਰੇ ਆਜ ਇੱਥੇ ਕਿੱਥੇ ਆਉਣਾ ਤੇਰੇ ਕੋਲ ਤੇ ਤੂੰ ਕੋਈ ਅਥਾਰਟੀ ਆਂ ਸੀ ਤੇਰੇ ਕੋਲ ਕੀ ਕਰਨ ਆਉਣਾ ਕੋਈ ਛੋਟਿਆ ਮੈਂ ਕਹਿੰਦਾ ਯਾਰ ਠੱਗੀ ਮਾਰੀ ਉਹਦਾ ਬੰਦਾ ਕਹਿੰਦਾ ਵੀ ਮੈਂ ਮੇਰੇ ਮੂਰੇ ਜੇ ਅਥਾਰਟੀ ਮੇਰੇ ਕੋਲ ਤਾਂ ਹੀ ਲੋਕ ਆਉਂਦੇ ਨੇ ਫਿਰ ਸਰਕਾਰ ਕੋਲ ਜਾਓ ਨਾ ਅਥਾਰਟੀ ਕੋਲ ਜਾਓ ਕਿਸੇ ਕੋਲ ਸਰਕਾਰਾਂ ਦਾ ਸਰਕਾਰਾਂ ਦਾ ਸਾਰੀਆਂ ਮਿਲੀਆਂ ਹੋਈਆਂ ਨੇ ਯਾਰ ਸਰਕਾਰਾਂ ਨੇ ਕੰਮ ਕੀਤਾ ਉਹ ਮੈਨੂੰ ਤਾਂ ਕੰਮ ਕਰਨਾ ਪੈਂਦਾ ਏ ਤੂੰ ਇਕੱਲੇ ਹੀ ਸੱਚਾ ਏ ਬਸ ਤੂੰ ਸੱਚੀ ਵਾਲੀ ਗੱਲ ਨਹੀਂ ਮੇਰੀ ਗੱਲ ਨਾਲ ਇਕੱਲੇ ਦੀ ਗੱਲ ਕਰਦਾ ਤੂੰ ਮੇਰੀ ਗੱਲ ਥੋੜਾ ਇਕੱਲੇ ਦੀ ਗੱਲ ਕਰਨਾ ਆ ਗੱਲਾਂ ਪਹਿਲਾਂ ਵੀ ਮੈਨੂੰ ਸਰਕਾਰਾਂ ਵੀ ਕਹਿੰਦੇ ਸੀਗੇ ਇਹਦੇ ਬੰਦੇ ਤੇਰੇ ਵਰਗੇ ਲੀਡਰ ਨਹੀਂ ਕਹਿੰਦੇ ਸੀਗੇ ਵੀ ਪਹਿਲਾਂ ਤਾਂ ਜਦੋਂ ਇਥੇ ਪਤਾ ਲੱਗ ਰਿਹਾ ਸੜਕਾਂ ਜਾਵੋਗੇ ਜਦੋਂ ਪਤਾ ਲੱਗਿਆ ਸੀ ਲੈ ਤੂੰ ਕਰ ਲੈ ਸੜਕਾਂ ਜਾ ਮੈਂ ਤੂੰ ਰੋਜ਼ ਕਰ ਲੈ ਕਰ ਬੰਦੇ ਪਰ ਕੇ 50 ਬੰਦੇ ਇਕੱਠੇ ਹੁੰਦੇ ਚਲੋ ਦੱਸ ਦੇ ਫਿਰ ਕਿੰਨੇ ਹੁੰਨੇ ਇਕੱਠੇ ਤਕਦੀਪ ਸਰਪੰਚ ਨੂੰ ਬੁਲਾ ਆ ਕਦੀਪ ਸਰਪੰਚ ਨੂੰ ਬੁਲਾ ਜਿਹੜਾ ਪਾਸਪੋਰਟ ਤਾਂ ਰੱਖਿਆ ਸੀਗਾ ਤੂੰ ਥੋੜਾ ਤੇਰੇ ਸਕਾਈ ਵੱਡ ਤੋਂ ਮੈਂ ਵਾਪਸ ਕਰਵਾਇਆ ਆ ਕਦੀਪ ਸਰਪੰਚ ਨੂੰ ਤੂੰ ਜਿੰਨੇ ਜਿੰਨੇ ਜਿਹੜਾ ਪਾਸਪੋਰਟ ਸੀ ਤਰੇ ਕਿ ਮੈਂ ਮਾਂ ਫੋਨ ਤੇ ਵਾਪਸ ਕਰਾ ਕੁੜੀ ਨੂੰ ਦੱਸ ਉਹ ਤਾਂ ਹੁਣ ਤਾਂ ਹੁਣ ਤਾਂ ਤੂੰ ਜੋ ਮਰਜੀ ਬਕਵਾਸ ਮਾਰੀਆ ਤੇਰੇ ਤੇਰੇ ਕੋਲ ਕਿਹੜਾ ਪ੍ਰੂਫ ਹੈ ਮੈਂ ਮੈਂ ਤੈਨੂੰ ਪ੍ਰੂਫ ਦੰਨਾ ਮੈਂ ਪ੍ਰੂਫ ਕਉਣਾ ਮੈਂ ਪਾਉਣਾ ਪ੍ਰੂਫ ਕਿੱਥੋਂ ਦੀ ਹੋ ਕਿੱਥੋਂ ਦਾ ਦਫਤਰ ਜੀ ਇਹਨਾਂ ਦਾ ਮਹਾਰਾਜ ਦਾ ਦਫਤਰ ਜੀ ਦਾ ਉਹ ਕੁੜੀ ਨੇ ਪਾਸਪੋਰਟ ਕਿਹਦੇ ਕੰਨੇ ਤੇ ਵਾਪਸ ਕਰਾਇਆ ਤੇਰੇ ਕੰਨੇ ਤੇ ਅਗਮਤ ਪਹਿਲਾਂ ਬੇਮੋੜ ਰਹੀ ਪਾਸਪੋਰਟ ਨਹੀਂ ਹੀ ਮੋੜ ਰਹੀ ਨਹੀਂ ਨਹੀਂ ਮੇਰੇ ਜੁਰਮਾ ਫੋਨ ਲਾ ਦੂਜੇ ਨੂੰ ਨਿਕਲੇ ਆ ਪਿਆ ਬਾਈ ਪਾਸਪੋਰਟ ਮੈਨੂੰ ਐਂ ਗੱਲ ਕਰ ਫੇ ਮਲਾਜੋ ਥੋੜੇ ਕਾਪੜਾ ਕਰਿਆ ਉਹਨੂੰ ਬਚਣੀ ਪਤਾ ਅੱਛਾ ਕਾਪੜਾ ਕਰੀਏ ਮੇਰੀ ਗੱਲ ਸੁਣ ਪਾਸਪੋਰਟ ਇੱਕ ਬੰਦਾ ਆ ਕੇ ਦੇ ਗਿਆ ਸਾਤੋਂ ਵੀਜ਼ਾ ਲਵਾ ਲਿਆ ਦੂਏ ਦੂਏ ਦਿਨ ਦੂਏ ਦਿਨ ਤੁਸੀਂ ਕਹੋ ਵੀ ਸਾਨੂੰ ਵਾਪਸ ਕਰ ਦਿਓ ਧਿਆਨ ਨਾਲ ਜਿਹੜੇ ਰਾਹ ਤੇ ਚੱਲਣਾ ਹੋਇਆ ਪਿਆਰ ਨਾਲ ਬੈਠ ਕੇ ਗੱਲ ਕਰਨੀ ਪਿਆਰ ਨਾਲ ਗੱਲ ਕਰਨੀ ਕੋਟ ਕਜਰੀ ਵਾਲੇ ਕੰਨ ਤੈਂ ਸ਼ੁਰੂਆਤ ਕਰੀ ਐ ਸ਼ੁਰੂਆਤ ਕਰੀ ਐ ਇਹਦਾ ਐਂਡ ਅਸੀਂ ਕਰਾਂਗੇ ਸ਼ੁਰੂਆਤ ਤੈਂ ਕਰੀ ਐ ਐਂਡ ਅਸੀਂ ਕਰਾਂਗੇ ਵਾ ਠੀਕ ਐ ਓਕੇ